ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਇੱਥੇ ਲੱਗੀ ਸੀਗੀ ਜੀ ਆਪਣੇ ਜਿਹੜਾ ਕਿਚਨ ਦੇ ਵਿੱਚ ਹੁੰਦਾ ਰੋਟੀ ਵਾਲਾ ਤਵਾ, ਤੇ ਇਹਨੂੰ ਸਾਫ਼ ਕਰਨ ਲੱਗੀ ਸੀਗੀ। ਤੇ ਮੈਂ ਸੋਚਿਆ ਵੀ ਚਲੋ ਚਲੋ ਤੁਹਾਡੇ ਨਾਲ ਹੈ ਨਾ ਆਪਾਂ ਆਪਣੀ ਜਿਹੜੀ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਾਂ ਕੀ ਕੁਝ ਲੈਂਦੇ ਹਾਂ, ਤੇ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ। ਤੇ ਕਰਦੇ ਹਾਂ ਜੀ ਆਪਾਂ ਇਹਨੂੰ ਸਟਾਰਟ ਤੇ ਕਰਦੇ ਹਾਂ ਜੀ ਹੁਣ ਆਪਣਾ ਇਹ ਜਿਹੜਾ ਤਵਾ ਏ, ਇਹਨੂੰ ਆਪਾਂ ਸਾਫ਼ ਕਰਦੇ ਹਾਂ। ਤੇ ਮੈਂ ਕੀ ਕੁਝ ਲੈਂਦੀ ਹਾਂ ਤੇ ਤੁਸੀਂ ਵੀ ਦੇਖਦੇ ਰਹੋ, ਤੇ ਤੁਸੀਂ ਵੀ ਆਪਦੇ ਕਿਚਨ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਿਹੜਾ ਆਪਣਾ ਇਹ ਤਵਾ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ। ਤੇ ਚਲੋ ਜੀ ਆਪਾਂ ਚੱਲਦੇ ਹਾਂ ਤੇ ਆਪਾਂ ਕੀ ਕੁਝ ਲੈਂਦੇ ਹਾਂ ਤੇ ਤੁਹਾਨੂੰ ਵੀ ਜ਼ਰੂਰ ਦਿਖਾਉਂਦੇ ਹਾਂ, ਤੇ ਤੁਸੀਂ ਵੀ ਦੇਖਦੇ ਰਹੋ, ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਮੈਂ ਹੁਣ ਦੱਸਦੀ ਹਾਂ ਤੁਹਾਨੂੰ ਕਿ ਮੈਂ ਕੀ ਕੁਝ ਲੈਂਦੀ ਹਾਂ ਇਹਦੇ ਵਾਸਤੇ। ਤੇ ਜਿਹੜੀਆਂ ਇਹ ਚੀਜ਼ਾਂ ਨੇ, ਇਹ ਤੁਹਾਨੂੰ ਤੁਹਾਡੇ ਘਰੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਮਿਲ ਜਾਣਗੀਆਂ, ਕਿਉਂਕਿ ਮੈਂ ਕੁਛ ਇੱਦਾਂ ਦਾ ਨਹੀਂ ਲਊਂਗੀ ਕਿ ਜਿਹੜੀ ਤੁਹਾਨੂੰ ਤੁਹਾਡੇ ਕਿਚਨ ਦੇ ਵਿੱਚ ਜਾਂ ਤੁਹਾਡੇ ਘਰ ਦੇ ਵਿੱਚ ਨਾ ਮਿਲੇ। ਤੇ ਆਪਾਂ ਕੀ ਕੁਛ ਲੈਂਦੇ ਹਾਂ ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਜਿਹੜਾ ਤਵਾ ਹੈ ਉਹ ਆਪਾਂ ਗੈਸ ਦੇ ਉੱਪਰ ਰੱਖ ਲੈਣਾ ਤੇ ਆਪਾਂ ਗੈਸ ਨੂੰ ਜਿਹੜਾ ਔਨ ਕਰ ਲੈਣਾ। ਘੱਟ ਫਲੇਮ ਤੇ ਆਪਾਂ ਇਹਨੂੰ ਔਨ ਕਰਾਂਗੇ ਤੇ ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਗਰਮ। ਇੱਕ ਵਾਰ ਹਾਂ ਆਪਾਂ ਫੁੱਲ ਤੇ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਤੇ ਫਿਰ ਮੈਂ ਇਹਦੇ ਉੱਤੇ ਕੀ ਕੁਝ ਪਾਉਣੀ ਆ। ਸਭ ਤੋਂ ਪਹਿਲਾਂ ਜੀ ਇੱਥੇ ਆਪਾਂ ਲਵਾਂਗੇ ਨਮਕ। ਹਾਂਜੀ, ਤੁਸੀਂ ਜਿਹੜਾ ਨੂਣ ਆ ਉਹ ਤੁਹਾਨੂੰ ਤੁਹਾਡੀ ਰਸੋਈ ਦੇ ਵਿੱਚ ਆਪਾਂ ਡੇਲੀ ਯੂਜ਼ ਕਰਦੇ ਹਾਂ ਆਪਣੀ ਦਾਲ ਸਬਜ਼ੀ ਬਣਾਉਣ ਵਾਸਤੇ, ਕੋਈ ਵੀ ਆਪਾਂ ਚੀਜ਼ ਬਣਾਉਂਦੇ ਹਾਂ ਤਾਂ ਆਪਾਂ ਜ਼ਰੂਰ ਜਿਹੜਾ ਯੂਜ਼ ਕਰਦੇ ਹਾਂ। ਨਮਕ ਲੈਣ ਤੋਂ ਬਾਅਦ ਵਿੱਚ ਆਪਾਂ ਇੱਥੇ ਲਵਾਂਗੇ ਜੀ ਸ਼ੈਂਪੂ। ਹਾਂਜੀ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੋਲ ਕਲੀਨਿਕ ਪਲੱਸ ਸੀਗਾ ਤੇ ਮੈਂ ਕਲੀਨਿਕ ਪਲੱਸ ਦਾ ਸ਼ੈਂਪੂ ਆ ਜਿਹੜਾ ਉਹ ਮੇਰੇ ਕੋਲ ਸੀਗਾ ਤੇ ਮੈਂ ਉਹ ਲੈ ਰਹੀ ਹਾਂ। ਚੰਗੀ ਤਰ੍ਹਾਂ ਇੱਦਾਂ ਦਾ ਕਰ ਦੇਣਾ। ਫਿਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਵਿਨੇਗਰ। ਹਾਂਜੀ, ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ। ਜਿੱਥੇ ਜਿੱਥੇ ਤੁਹਾਡਾ ਤਵਾ ਖਰਾਬ ਆ ਨਾ, ਤੁਸੀਂ ਇਹਨੂੰ ਉੱਧਰ ਉੱਤੇ ਫੈਲਾ ਦੇਣਾ ਵਾ। ਇਹਨੂੰ ਆਪਾਂ ਗਰਮ ਕਰ ਲੈਣਾ ਚੰਗੀ ਤਰ੍ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲੀ ਦੇ ਲੈਣੀ ਆਪਣੀ।
ਇੱਦਾਂ ਇੱਦਾਂ ਤੁਸੀਂ ਸਾਰੇ ਕਰਕੇ ਹੈ ਨਾ ਇਹਨੂੰ ਕੋਨਿਆਂ ਦੇ ਉੱਤੇ ਆਪਦੇ ਤੇ ਫੈਲਾ ਦਿਓ ਚੰਗੀ ਤਰ੍ਹਾਂ। ਦੇਖੋ, ਹੁਣ ਇਹ ਰਿੱਝਣ ਲੱਗ ਗਿਆ। ਹੁਣ ਆਪਾਂ ਗੈਸ ਨੂੰ ਕਰ ਦੇਣਾ ਜਿਹੜਾ ਬੰਦ। ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ। ਥੋੜ੍ਹੇ ਟਾਈਮ ਤੱਕ ਇਹਨੂੰ ਆਪਾਂ ਠੰਡਾ ਕਰ ਲਈਏ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਇਹਨੂੰ ਸਾਫ਼ ਕਰਕੇ। ਹਾਂਜੀ, ਮੈਂ ਇਹਨੂੰ ਠੰਡਾ ਹੋਣ ਦਿੰਦੀ ਹਾਂ ਤੇ ਫਿਰ ਤੁਹਾਨੂੰ ਦਿਖਾਉਣੀ ਆ। ਹਾਂਜੀ, ਲਓ ਜੀ, ਇੱਥੇ ਆਪਣਾ ਤਵਾ ਜਿਹੜਾ ਇਹ ਪਾਣੀ ਹੈ ਇਹਦੇ ਵਿੱਚ ਇਹ ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਆਪਣਾ ਜਿਹੜਾ ਸਟੀਲ ਬੁਰਸ਼ ਆ ਭਾਂਡੇ ਮਾਂਜਣੇ ਵਾਲਾ, ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾ ਇਹਦੇ ਨਾਲ ਜਿਹੜਾ ਸਾਫ਼ ਕਰ ਲੈਣਾ। ਆ ਦੇਖੋ, ਕਿੰਨਾ ਕਾਲਾ ਕਾਲਾ ਹੋ ਗਿਆ ਨਾ ਇਹ। ਇਹ ਆਪਣੇ ਤਵੇ ਦੇ ਉੱਤੇ ਜਿਹੜਾ ਆਪਾਂ ਪਰੌਂਠੇ ਵਗੈਰਾ ਬਣਾਉਂਦੇ ਆ ਨਾ, ਤੇਲ ਵਗੈਰਾ ਲੱਗਿਆ ਹੋਇਆ ਹੁੰਦਾ, ਉਹ ਇਹਨੇ ਸਾਰਾ ਹੀ ਲਾਹ ਦੇਣਾ। ਤੁਸੀਂ ਦੇਖਿਓ। ਦੇਖੋ ਤੁਸੀਂ, ਆ ਦੇਖੋ ਕਿੰਨਾ ਕਾਲਾ ਕਾਲਾ ਹੋ ਗਿਆ ਇਹਦਾ ਪਾਣੀ ਆ ਜਿਹੜਾ। ਆਪਾਂ ਬਿਲਕੁਲ ਹੀ ਵਾਈਟ ਲਿਆ ਸੀਗਾ ਨਾ, ਬਿਲਕੁਲ ਹੀ ਕਾਲਾ ਹੋ ਗਿਆ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਇਹਨੂੰ ਵਾਸ਼ ਕਰਕੇ।
ਹਾਂਜੀ, ਤੁਸੀਂ ਦੇਖੋ ਆਪਣਾ ਤਵਾ ਹੈ ਜਿਹੜਾ ਕਿੰਨਾ ਸਾਫ਼ ਹੋ ਗਿਆ ਉਹ। ਮਤਲਬ ਜਿਹੜਾ ਤੁਸੀਂ ਕਹਿੰਦੇ ਹੋ ਕਿ ਇਹ ਚਿੱਟਾ ਨਿਕਲਿਆ ਵੀ, ਚਿੱਟਾ ਤਾਂ ਨਹੀਂ ਨਿਕਲਦਾ ਹੈਗਾ, ਬਟ ਲੇਕਿਨ ਹੈ ਨਾ ਜਿਹੜਾ ਆਪਣੇ ਤਵੇ ਦੇ ਉੱਪਰ ਹੈ ਨਾ ਜਦੋਂ ਆਪਾਂ ਪਰੌਂਠੇ ਵਗੈਰਾ ਬਣਾਉਂਦੇ ਹਾਂ, ਘਿਓ ਲੱਗਿਆ ਹੋਇਆ ਹੁੰਦਾ, ਧੰਦਿਆਈ ਜਿਹੀ ਹੋ ਜਾਂਦੀ ਆ ਅਤੇ ਉਹ ਜ਼ਰੂਰ ਇਹ ਚੀਜ਼ਾਂ ਦੇ ਨਾਲ ਲਹਿ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਕਿ ਮੇਰਾ ਤਵਾ ਹੈ ਜਿਹੜਾ ਕਿੰਨਾ ਵਧੀਆ ਹੋ ਗਿਆ। ਜਦੋਂ ਹੈ ਨਾ ਰੋਟੀ ਥੋੜ੍ਹੀ ਜਿਹੀ ਮੱਚ ਜਾਂਦੀ ਹੈ ਅਤੇ ਆਪਣਾ ਤਵਾ ਵੀ ਹੈ ਜਿਹੜਾ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਵਾ, ਅਤੇ ਉਹ ਚੀਜ਼ ਲਾਹੁਣ ਵਾਸਤੇ ਤੁਹਾਨੂੰ ਇਹ ਜਿਹੇ ਟਿੱਕ ਆ ਅਤੇ ਮੈਂ ਤੁਹਾਨੂੰ ਦੱਸੀ ਆ। ਅਤੇ ਜੇਕਰ ਤੁਹਾਨੂੰ ਹੈ ਨਾ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।